ਸਤਿ ਸ਼੍ਰੀ ਅਕਾਲ, ਮੈਂ Ramandeep, ਤੁਸੀਂ ਸੁਣ ਰਹੇ ਹੋ Dastak। ਅੱਜ ਦੀ Dastak ਥੋੜ੍ਹੀ ਵੱਖਰੀ ਆ। ਆ ਜਿਹੜੇ ਦਿਨ ਚੱਲ ਰਹੇ ਨੇ, ਦਸੰਬਰ ਦਾ ਆਖਰੀ ਹਫਤਾ, ਇਹ ਸਿੱਖ ਕਮਿਊਨਿਟੀ ਲਈ ਦੁਨੀਆ ਦੇ ਇਤਿਹਾਸ 'ਤੇ ਜੇ ਅਸੀਂ ਕਿਸੇ ਵੀ ਧਰਮ ਬਾਰੇ ਉਹਦੀਆਂ ਅਣਗਿਣਤ ਕੁਰਬਾਨੀਆਂ ਬਾਰੇ ਜਾਣਨਾ ਹੋਵੇ ਤਾਂ ਸਿੱਖ ਇਤਿਹਾਸ ਬਹੁਤ ਵੱਡੀ ਉਦਾਹਰਨ ਆ। ਸਿੱਖ ਧਰਮ ਦੇ ਵਿੱਚ ਉਹ ਲਾਸਾਨੀ ਸ਼ਹਾਦਤਾਂ ਦਿੱਤੀਆਂ ਆਪਣੇ ਧਰਮ ਨੂੰ, ਆਪਣੀ ਕੌਮ ਨੂੰ ਬਚਾਉਣ ਲਈ ਅਤੇ ਉਹਨੂੰ ਦੁਨੀਆ ਤੱਕ ਪਹੁੰਚਾਉਣ ਲਈ। ਪੂਰੀ ਕੌਮ ਦੇ ਵਿੱਚ ਇਹ ਹਫਤਾ ਇਸ ਤਰ੍ਹਾਂ ਮਨਾਇਆ ਜਾਂਦਾ ਕਿ ਕੋਸ਼ਿਸ਼ ਹੁੰਦੀ ਆ ਕਿ ਕਿਸੇ ਵੀ ਘਰ ਦੇ ਵਿੱਚ ਕੋਈ ਸੈਲੀਬ੍ਰੇਸ਼ਨ ਨਾ ਹੋਵੇ ਅਤੇ ਨਾ ਹੀ ਇਸ ਤਰ੍ਹਾਂ ਦਾ ਕੋਈ, ਜਿਹੜੇ ਮੀਟ ਖਾਂਦੇ ਨੇ, ਮਾਸ ਮੱਛੀ ਖਾਂਦੇ ਨੇ, ਉਹ ਇਹਨਾਂ ਦਿਨਾਂ ਦੇ ਵਿੱਚ ਉਸ ਨੂੰ ਅਵੋਇਡ ਕਰਦੇ ਆ ਅਤੇ ਇਸ ਹਫਤੇ ਨੂੰ ਉਸੇ ਤਰ੍ਹਾਂ ਮਹਿਸੂਸ ਕਰਕੇ ਜਿਉਣ ਦੀ ਕੋਸ਼ਿਸ਼ ਕਰਦੇ ਆ। ਉਹ ਪਰਿਵਾਰ, ਉਹ ਲੋਕ ਜਿਹੜੇ ਉਸ shahadat ਦੇ ਅਰਥ ਜਾਣਦੇ ਨੇ ਕਿ ਨਿੱਕੀ ਉਮਰੇ ਬੱਚੇ ਕਿਵੇਂ ਸ਼ਹੀਦ ਹੋਏ ਧਰਮ ਦੇ ਲਈ, ਅਤੇ ਇੱਕ ਬਾਪ ਇੱਕ ਹਫਤੇ ਦੇ ਅੰਦਰ ਅੰਦਰ ਆਪਣਾ ਪੂਰਾ ਪਰਿਵਾਰ ਆਪਣੇ ਕੌਮ ਤੋਂ, ਆਪਣੀ ਧਰਮ ਤੋਂ, ਆਪਣੇ ਪੰਥ ਤੋਂ ਕੁਰਬਾਨ ਹੋਇਆ ਵੇਖਦਾ ਅਤੇ ਫਿਰ ਵੀ ਉਹ ਉਸੇ ਤਰ੍ਹਾਂ ਆਪਣੇ ਕੰਮਾਂ ਲਈ, ਆਪਣੇ ਕੌਮ ਦੇ ਰਾਖੀ ਲਈ, ਆਪਣੇ ਧਰਮ ਦੀ ਰਾਖੀ ਲਈ ਉਸੇ ਤਰ੍ਹਾਂ ਅੱਗੇ ਵੱਧਦਾ ਰਹਿੰਦਾ। ਗੁਰੂ ਗੋਬਿੰਦ ਸਿੰਘ ਜੀ ਸਭ ਤੋਂ ਵੱਧ ਉਹਨਾਂ ਨੇ ਪਰਿਵਾਰਕ ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਪਰਿਵਾਰ ਨੇ। ਉਸ ਤੋਂ ਪਹਿਲਾਂ ਉਹਨਾਂ ਦੇ ਪਿਤਾ ਜੀ ਨੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ, ਜਦੋਂ ਗੁਰੂ ਗੋਬਿੰਦ ਸਿੰਘ ਆਪ ਮਹਿਜ਼ ਨੌ ਸਾਲਾਂ ਦੇ ਸੀਗੇ ਅਤੇ ਉਹਨਾਂ ਦੇ ਪਿਤਾ ਜੀ ਨੂੰ ਕੌਮ ਲਈ ਸ਼ਹੀਦ ਹੋਣਾ ਪਿਆ ਸੀ। ਉਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੇ ਵੀ ਆਪਣੇ ਦਾਦੇ ਵਾਂਗ ਲਗਭਗ ਉਸੇ ਉਮਰ 'ਚ ਸ਼ਹੀਦੀਆਂ ਦਿੱਤੀਆਂ, ਪਰ ਧਰਮ ਨੂੰ ਕੋਈ ਆਂਚ ਨਹੀਂ ਆਉਣ ਦਿੱਤੀ। ਅਤੇ ਅੱਜ ਮੈਨੂੰ ਸੀਗਾ ਕਿ ਮੈਂ ਇਸੇ ਬਾਰੇ ਕੁਛ ਇੱਕ ਗੱਲਾਂ ਕਰਾਂ, ਜਿਉਂ ਕਿਉਂਕਿ ਮੈਂ ਕਵਿਤਾਵਾਂ ਵੀ ਲਿਖਦੀ ਹਾਂ। ਇਹਨਾਂ ਦਿਨਾਂ ਵਿੱਚ ਜੋ ਦਿਲੋਂ ਮਹਿਸੂਸ ਹੁੰਦਾ ਹੈ, ਉਸ ਤਰ੍ਹਾਂ ਦੀਆਂ ਗੱਲਾਂ, ਉਸ ਤਰ੍ਹਾਂ ਦੇ ਖਿਆਲ kavita ਦੇ ਵਿੱਚ ਆ ਜਾਂਦੇ ਆ, ਕਲਮ ਦੇ ਲਪੇਟੇ 'ਚ ਆ ਜਾਂਦੇ ਆ। ਅਤੇ ਅੱਜ ਉਹੀ kavita ਮੈਂ ਤੁਹਾਡੇ ਨਾਲ, ਮੇਰੇ ਲਿਸਨਰਸ ਨਾਲ ਮੈਂ ਇੱਥੇ ਸਾਂਝੀ ਕਰੂੰਗੀ।
kavita ਹੈਗੀ ਹੈ, ਸੁੱਤੇ ਪਏ ਜੌੜੇ ਪੁੱਤਰਾਂ ਦੀ ਰਜਾਈ ਪਾਸਿਆਂ ਤੋਂ ਲੱਥ ਗਈ ਹੈ। ਸੁੱਤੇ ਪਏ ਜੌੜੇ ਪੁੱਤਰਾਂ ਦੀ ਰਜਾਈ ਪਾਸਿਆਂ ਤੋਂ ਲੱਥ ਗਈ ਹੈ। ਮਾਂ ਇੱਕ ਨਿੱਕੀ ਕੰਬਲੀ, ਇੱਕ ਨਿੱਕੀ ਨਿੱਕੀ ਕੰਬਲੀ ਦੋਨਾਂ ਪਾਸਿਆਂ ਤੋਂ ਪੁੱਤਰਾਂ ਨੂੰ ਢੱਕ ਦਿੰਦੀ ਹੈ। ਮਾਂ ਨੂੰ ਲੱਗਦਾ ਪੁੱਤਾਂ ਨੂੰ ਨਿਗਾਸ ਮਿਲ ਗਿਆ। ਮੈਨੂੰ ਠੰਡੇ ਬੁਰਜ ਦਾ ਚੇਤਾ ਆਉਂਦਾ। ਉਸ ਰਾਤ ਦੋਵੇਂ ਬਾਲਾਂ ਨੇ ਦਾਦੀ ਨੂੰ ਜ਼ਰੂਰ ਕਿਹਾ ਹੋਵੇਗਾ, ਸਾਨੂੰ ਠੰਡ ਲੱਗਦੀ ਹੈ, ਤੇ ਦਾਦੀ ਨੇ ਪਹਿਨਾ ਦਿੱਤੀ ਹੋਵੇਗੀ ਆਪਣੇ ਸਿਦਕ ਦੀ ਲੋਈ। ਮੁੜ ਨਾ ਕਿਸੇ ਨੂੰ ਠੰਡ ਲੱਗੀ ਨਾ ਭੈ, ਪਰ ਦਿਨ ਚੜ੍ਹਦੇ ਹੀ ਸਾਰੇ ਸਰਹੰਦ ਨੂੰ ਕਾਂਬਾ ਛਿੜਿਆ ਹੋਵੇਗਾ। ਇਹ ਉਹ ਅਹਿਸਾਸ ਨੇ ਜਦੋਂ ਅਸੀਂ ਮਹਿਸੂਸ ਕਰਦੇ ਹਾਂ ਉਸ ਰਾਤ ਨੂੰ, ਤਾਂ ਸੱਚੀ ਅੰਦਰ ਤੱਕ ਜਿਹੜਾ ਦਿਲ ਆ ਉਹ ਕੰਬ ਜਾਂਦਾ ਹੈ। ਇਸੇ ਤਰ੍ਹਾਂ ਕਿਸੇ ਹੋਰ ਵਰੇ ਇਸੇ ਹੀ ਦਿਨ ਇੱਕ ਹੋਰ ਲਿਖੀ ਹੋਈ ਕ kavita ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਕੜਾਕੇ ਦੀ ਠੰਡ ਵਿੱਚ ਬਾਜ਼ਾਰ ਚੋਂ ਗੁਜ਼ਰਦੀ ਹਾਂ। ਕੜਾਕੇ ਦੀ ਠੰਡ ਵਿੱਚ ਬਾਜ਼ਾਰ ਚੋਂ ਗੁਜ਼ਰਦੀ ਹਾਂ। ਥਾਂ ਥਾਂ ਤੇ ਲੱਗੇ ਲੰਗਰ ਤੇ ਚਾਹ ਚੋਂ ਉੱਡਦੀ ਭਾਫ਼ ਰੁਕਣ ਦਾ ਇਸ਼ਾਰਾ ਕਰਦੀ ਹੈ। ਕੰਨੀਂ ਪੈਂਦੇ ਸਪੀਕਰ ਤੇ ਵੱਜਦੇ ਰੂਹ ਨੂੰ ਚੀਰ ਦੇਣ ਵਾਲੇ ਦਾਦੀ ਪੋਤੇ ਦੇ ਸੰਵਾਦ ਮੇਰੇ ਅੰਦਰ ਧਰਮ ਦੇ ਅਰਥ ਗੂੜ੍ਹੇ ਹੋਣ ਲੱਗਦੇ। ਲੰਗਰ ਦਾ ਮਕਸਦ ਤੇ shahadat ਦਾ ਅਰਥ ਆਪੋ ਵਿੱਚ ਭਿੜਨ ਲੱਗਦੇ। ਮੈਂ ਨਮ ਅੱਖਾਂ ਨਾਲ ਬਿਨਾਂ ਰੁਕੇ ਅੱਗੇ ਵੱਧ ਜਾਂਦੀ ਹਾਂ।
ਸੋ ਇਹ ਉਹ ਖਿਆਲ ਸੀ ਜਿਹੜੇ ਹਮੇਸ਼ਾ ਇਹਨਾਂ ਵੇਲਿਆਂ 'ਚ ਜ਼ਰੂਰ ਆਉਂਦੇ ਨੇ, ਜਦੋਂ ਹਰ ਇੱਕ ਮਾਂ ਦੀ ਕੋਸ਼ਿਸ਼ ਹੁੰਦੀ ਆ, ਹਰ ਇੱਕ ਦਾਦੀ ਦੀ ਕੋਸ਼ਿਸ਼ ਹੁੰਦੀ ਆ ਕਿ ਉਹਦੇ ਨਿੱਕੇ ਨਿਆਣਿਆਂ ਨੂੰ ਠੰਡ ਨਾ ਲੱਗੇ, ਕਾਂਬਾ ਨਾ ਲੱਗੇ। ਅਸੀਂ ਦੂਹਰੀਆਂ ਦੂਹਰੀਆਂ ਰਜਾਈਆਂ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਜਰਾਬਾਂ ਤੋਂ ਬਿਨਾਂ ਬੱਚਿਆਂ ਨੂੰ ਬਾਹਰ ਨਹੀਂ ਕੱਢਦੇ। ਤੇ ਇੱਕ ਉਹ ਪਰਿਵਾਰ ਸੀ, ਉਹ ਬਾਪ ਸੀ, ਉਹ ਦਾਦੀ ਸੀ, ਜਿਨ੍ਹਾਂ ਨੇ ਨਾ ਠੰਡ ਵੇਖੀ, ਨਾ ਪਾਲਾ, ਨਾ ਤੂਫਾਨ, ਤੇ ਉਹ ਤੁਰ ਪਏ ਸੀ ਆਪਦੇ ਧਰਮ ਦੀ ਰਾਖੀ ਲਈ, ਧਰਮ ਦੀ ਪਛਾਣ ਬਣਾਉਣ ਲਈ, ਧਰਮ ਨੂੰ ਬਚਿਆ ਰਹਿਣ ਲਈ। ਉਹ ਆਪਦੇ ਅੰਤ ਤੱਕ ਲੜਦੇ ਰਹੇ ਤੇ ਸ਼ਹੀਦੀਆਂ ਪਾ ਗਏ। ਅੱਜ ਇਹਨਾਂ ਦਿਨਾਂ ਵਿੱਚ ਮੈਂ ਉਹਨਾਂ ਸਾਰੇ ਸ਼ਹਾਦਤਾਂ ਦੇਣ ਵਾਲੇ ਸਾਡੇ ਗੁਰੂਆਂ ਨੂੰ, ਉਹ ਨਿੱਕੇ ਬੱਚਿਆਂ ਨੂੰ, ਨਿੱਕੇ ਬਾਲਾਂ ਨੂੰ, ਉਸ ਦਾਦੀ ਨੂੰ, ਉਹਨਾਂ ਦੀਆਂ ਮਾਵਾਂ ਨੂੰ, ਸਾਰਿਆਂ ਨੂੰ ਮੇਰਾ ਦਿਲੋਂ ਬਹੁਤ ਬਹੁਤ ਪ੍ਰਣਾਮ। ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਉਸੇ ਪੰਥ ਨੂੰ, ਉਹਨਾਂ ਦੇ ਦੱਸੇ ਹੋਏ ਰਾਹ ਨੂੰ ਫੜਨ ਦੀ ਕੋਸ਼ਿਸ਼ ਕਰੀਏ, ਉਹਨਾਂ 'ਤੇ ਤੁਰਦੇ ਰਹਿਣ ਦੀ ਕੋਸ਼ਿਸ਼ ਕਰੀਏ, ਤਾਂ ਉਹਨਾਂ ਦੀਆਂ ਦਿੱਤੀਆਂ ਜਿਹੜੀਆਂ ਸ਼ਹਾਦਤਾਂ ਨੇ ਉਹ ਅਜਾਈਂ ਨਹੀਂ ਜਾਣਗੀਆਂ। ਬਸ ਅੱਜ ਦਾ ਵਿਸ਼ਾ ਤੇ ਅੱਜ ਦੀ ਗੱਲਬਾਤ ਇਹੋ ਸੀ। ਫਿਰ ਮਿਲਾਂਗੇ ਕਿਸੇ ਨਵੀਂ ਗੱਲਬਾਤ ਨਾਲ, ਨਵੇਂ ਵਿਸ਼ੇ ਨਾਲ। ਸਤਿ ਸ਼੍ਰੀ ਅਕਾਲ।